ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਧ ਪੀਓ ਗੋਬਿੰਦੇ ਰਾਏ, ਸਾਖੀ ਦੁੱਧ ਦੀ। ਬਾਬਾ ਜੀ ਪਿੰਡ ਭਦੌੜ ਸੰਗਤਾਂ ਨੂੰ ਤਾਰ ਰਹੇ ਹਨ। ਸੰਗਤਾਂ ਮਨੋਭਾਵਨਾ ਸ਼ਰਧਾ ਅਨੁਸਾਰ ਆਪਣੀਆਂ ਇੱਛਾ ਪੂਰੀਆਂ ਕਰ ਰਹੀਆਂ ਹਨ। ਪਿੰਡ ਮਾਛੀਕਿਆਂ ਤੋਂ ਰਾਮਗੜ੍ਹੀਆ ਭਾਈ ਸੰਤਾ ਸਿੰਘ ਆਪਣੀ ਮਾਤਾ ਹਰਨਾਮ ਕੌਰ ਨੂੰ ਕਹਿੰਦਾ, ਮਾਤਾ, ਅੱਜ ਦੁੱਧ ਤੱਤਾ ਕਰ, ਆਪਾਂ ਭਦੌੜ ਲਿਜਾ ਕੇ ਬਾਬਾ ਜੀ ਨੂੰ ਛਕਾ ਕੇ ਆਈਏ। ਮਾਤਾ ਜੀ ਨੇ ਤੱਤਾ ਕਰਕੇ ਡੱਬੇ ਵਿੱਚ ਪਾ ਲਿਆ। ਕਹਿੰਦੀ, ਲੈ ਬੇਟਾ, ਦੁੱਧ ਤੱਤਾ ਹੋ ਗਿਆ, ਹੋ ਤਿਆਰ, ਭਦੌੜ ਬਾਬਾ ਜੀ ਕੋਲ ਚੱਲੀਏ। ਭਾਈ ਸੰਤਾ ਸਿੰਘ ਕਹਿੰਦਾ, ਮਾਤਾ, ਮੈਂ ਇੱਕ ਦੋ ਕਹੀਆਂ ਦੇ ਦਸਤੇ ਪਾਉਂਦੇ ਹਾਂ, ਇਹ ਕਿਸੇ ਨੂੰ ਕਹੀਆਂ ਜ਼ਰੂਰੀ ਚਾਹੀਦੀਆਂ ਹਨ, ਉਹ ਆਉਣ ਵਾਲਾ ਹੈ, ਮੈਂ ਕਹੀਆਂ ਤਿਆਰ ਕਰਦਿਆਂ ਫਿਰ ਆਪਾਂ ਚੱਲਦੇ ਹਾਂ। ਮਾਤਾ ਨੇ ਦੁੱਧ ਵਾਲਾ ਡੱਬਾ ਜਾਲੀ ਵਿੱਚ ਸਾਂਭ ਕੇ ਰੱਖ ਦਿੱਤਾ। ਸੰਤਾ ਸਿੰਘ ਦੇ ਮਨ ਵਿੱਚ ਤਾਰ ਖੜਕ ਰਹੀ ਹੈ ਕਿ ਕਹੀਆਂ ਦਾ ਕੰਮ ਵੀ ਜ਼ਰੂਰੀ ਹੈ ਅਤੇ ਬਾਬਾ ਜੀ ਕੋਲ ਦੁੱਧ ਵੀ ਲੈ ਕੇ ਜਾਣਾ ਹੈ, ਕਿਤੇ ਮੈਂ ਪਛੜ ਨਾ ਜਾਵਾਂ। ਪਰ ਬਾਬਾ ਜੀ ਅੰਤਰਯਾਮੀ ਹਨ, ਸਭ ਜਾਣਦੇ ਹੀ ਹਨ, ਦਸਤੇ ਪਾ ਕੇ ਫਿਰ ਜਾਂਦਾ ਹਾਂ। ਇਤਨੇ ਸੋਚਦਿਆਂ ਮਾਲਕ ਦੀ ਐਸੀ ਰਜ਼ਾ ਵਰਤੀ, ਬਾਬਾ ਜੀ ਨੇ ਇਸੇ ਰਸਤੇ ਹੀ ਅੱਗੇ ਨੂੰ ਕਿਤੇ ਪ੍ਰੋਗਰਾਮ ਤੇ ਜਾਣਾ ਸੀ। ਜਦੋਂ ਸੰਤਾ ਸਿੰਘ ਦੇ ਬੂਹੇ ਕੋਲ ਪਹੁੰਚੇ ਤਾਂ ਡਰਾਈਵਰ ਨੂੰ ਕਹਿੰਦੇ, ਖੜ੍ਹਾ ਗੱਡੀ। ਡਰਾਈਵਰ ਨੇ ਗੱਡੀ ਖੜ੍ਹੀ ਕਰ ਦਿੱਤੀ। ਪਾਸੇ ਤੋਂ ਭੱਜ-ਭੱਜ ਕੇ ਸੰਗਤ ਨੇੜੇ ਆਉਣ ਲੱਗੀ। ਸਭ ਦੇ ਮੂੰਹ ਵਿੱਚ ਆਵਾਜ਼ ਆ ਰਹੀ ਹੈ, ਆ ਗਏ ਕਲੇਰਾਂ ਵਾਲੇ ਬਾਬੇ। ਇਹ ਆਵਾਜ਼ ਸੰਤਾ ਸਿੰਘ ਦੇ ਕੰਨੀਂ ਜਾ ਪਈ। ਇਸ ਨੇ ਵੀ ਕਾਹਲੀ ਨਾਲ ਭੱਜ ਕੇ ਕੋਲ ਆ ਮੱਥਾ ਟੇਕਿਆ। ਹੱਥ ਬੰਨ੍ਹ ਕੇ ਕੋਲ ਖੜ੍ਹਾ ਦਰਸ਼ਨ ਕਰੀ ਜਾਂਦਾ ਹੈ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਹੁਣ ਖੜ੍ਹਾ ਕੀ ਦੇਖੀ ਜਾਂਦਾ ਹੈ, ਭੱਜ ਕੇ ਦੁੱਧ ਲਿਆ ਜਿਹੜਾ ਮਾਈ ਨੇ ਤੱਤਾ ਕਰਕੇ ਜਾਲੀ ਵਿੱਚ ਰੱਖਿਆ ਹੈ, ਨਾਲ ਆਪਦੀ ਮਾਤਾ ਨੂੰ ਵੀ ਲੈ ਆ। ਸੰਤਾ ਸਿੰਘ ਬੜਾ ਹੀ ਖੁਸ਼ ਹੋਇਆ ਅਤੇ ਹੈਰਾਨ ਵੀ ਹੋਇਆ। ਕਹਿੰਦਾ, ਧੰਨ ਬਾਬਾ ਜੀ, ਐਡੇ ਅੰਤਰਯਾਮੀ ਤੇ ਐਡੇ ਮਿਹਰਬਾਨ, ਜਿਨ੍ਹਾਂ ਬਾਰ ਵਿੱਚ ਆ ਕੇ ਐਨੀ ਕਿਰਪਾ ਕੀਤੀ। ਸੰਤਾ ਸਿੰਘ ਭੱਜ ਕੇ ਦੁੱਧ ਚੱਕ ਲਿਆਇਆ। ਨਾਲ ਹੀ ਮਾਤਾ ਹਰਨਾਮ ਕੌਰ ਨੂੰ ਆਵਾਜ਼ ਮਾਰ ਦਿੱਤੀ, ਬੇਬੇ ਛੇਤੀ ਆ ਜਾ, ਬਾਬਾ ਜੀ ਦੀ ਗੱਡੀ ਬਾਹਰ ਵਿੱਚ ਖੜ੍ਹੀ ਹੈ। ਮਾਤਾ ਵੀ ਛੇਤੀ ਨਾਲ ਸੰਤਾ ਸਿੰਘ ਦੇ ਮਗਰ ਹੀ ਤੁਰ ਪਈ। ਸੰਤਾ ਸਿੰਘ ਨੇ ਛੇਤੀ ਨਾਲ ਬਾਬਾ ਜੀ ਦੇ ਪਹਿਲਾਂ ਹੱਥ ਧੁਆਏ, ਫਿਰ ਗਲਾਸ ਵਿੱਚ ਦੁੱਧ ਪਾ ਕੇ ਪੇਸ਼ ਕੀਤਾ। ਚੋਜੀ ਬਾਬਾ ਜੀ ਨਾਲੇ ਦੁੱਧ ਛਕੀ ਜਾਂਦੇ ਹਨ, ਨਾਲੇ ਸੰਤਾ ਸਿੰਘ ਨੂੰ ਕਹਿੰਦੇ, ਸੰਤਾ ਸਿਆਂ, ਦੁੱਧ ਬੜਾ ਸੁਆਦ ਹੈ। ਸੰਤਾ ਸਿੰਘ ਕਹਿੰਦਾ, ਪਾਤਸ਼ਾਹ, ਆਪ ਜੀ ਦੀ ਹੀ ਮਿਹਰ ਹੈ, ਆਪ ਹੀ ਸੁਆਦ ਕਰਨ ਵਾਲੇ ਹੋ। ਜੇ ਇੱਥੋਂ ਅਗਾਂਹ ਲੰਘ ਜਾਂਦੇ ਤਾਂ ਦੁੱਧ ਅੰਦਰ ਹੀ ਪਿਆ ਰਹਿ ਜਾਣਾ ਸੀ। ਆਪ ਜੀ ਨੇ ਬੜੀ ਹੀ ਕਿਰਪਾ ਕੀਤੀ, ਦਾਸ ਨੂੰ ਇਹ ਸੇਵਾ ਬਖਸ਼ੀ। ਬਾਬਾ ਜੀ ਨੇ ਗੱਡੀ ਵਿੱਚੋਂ ਭਾਈ ਸੰਤਾ ਸਿੰਘ ਨੂੰ ਅਤੇ ਮਾਤਾ ਹਰਨਾਮ ਕੌਰ ਨੂੰ ਪ੍ਰਸ਼ਾਦ ਦੇ ਕੇ ਪ੍ਰਸੰਨ ਕੀਤਾ। ਡਰਾਈਵਰ ਨੂੰ ਇਸ਼ਾਰਾ ਕਰਕੇ ਅੱਗੇ ਰਵਾਨਾ ਹੋਏ।
ਬਾਬਾ ਜੀ ਦਮਦਮਾ ਸਾਹਿਬ ਵਿਸਾਖੀ ਤੇ ਗਏ ਸਨ ਤਾਂ ਮਾਛੀਕੇ ਪਿੰਡ ਤੋਂ ਸੰਤਾ ਸਿੰਘ ਦੇ ਨਾਲ ਭਾਈ ਨਰੈਣ ਸਿੰਘ, ਡਾਕਟਰ ਗੱਜਣ ਸਿੰਘ ਇੱਕ ਦੋ ਨਾਲ ਹੋਰ ਰਲ ਕੇ ਸਾਈਕਲਾਂ ਉੱਤੇ ਦਮਦਮਾ ਸਾਹਿਬ ਪਹੁੰਚੇ। ਗੁਰਦੁਆਰਿਆਂ ਦੇ ਦਰਸ਼ਨ ਕੀਤੇ, ਸਰੋਵਰ ਦੇ ਇਸ਼ਨਾਨ ਕੀਤੇ, ਬਾਬਾ ਜੀ ਦਾ ਦੀਵਾਨ ਵੀ ਸੁਣਿਆ। ਸਾਰੇ ਦਰਸ਼ਨ ਮੇਲਾ ਕਰਕੇ ਜਦੋਂ ਵਾਪਸ ਮੁੜਨ ਲੱਗੇ ਤਾਂ ਸੰਤਾ ਸਿੰਘ ਕਹਿੰਦਾ, ਬਾਬਾ ਜੀ ਤੋਂ ਆਗਿਆ ਲੈ ਚੱਲੀਏ। ਬਾਬਾ ਜੀ ਬਾਹਰ ਨਿਵੇਕਲੀ ਜਗ੍ਹਾ ਸੂਏ ਦੇ ਨਾਲ 2 ਕਿਲੋਮੀਟਰ ਦੀ ਦੂਰੀ ਤੇ। ਇਸ ਵੇਲੇ ਇਹ ਵਾਪਸ ਪਿੰਡ ਭਾਗੀ ਬਾਂਦਰ ਕੋਲੋਂ ਆਏ ਤਾਂ ਅੱਗੋਂ ਬੜੀ ਤੇਜ਼ ਹਵਾ ਚੱਲ ਪਈ। ਸਾਈਕਲ ਚਲਾਉਣੇ ਔਖੇ ਹੋ ਗਏ। ਨਾਲ ਦਾ ਗੱਜਣ ਸਿੰਘ ਸੰਤਾ ਸਿੰਘ ਨੂੰ ਕਹਿੰਦਾ, ਤੈਂ ਪਛੜਾ ਦਿੱਤਾ, ਸਾਨੂੰ ਬਾਬਿਆਂ ਕੋਲ ਲੈ ਗਿਆ, ਨਹੀਂ ਤਾਂ ਆਪਾਂ ਹੁਣ ਨੂੰ ਕਿਤੇ ਦੇ ਕਿਤੇ ਪਹੁੰਚ ਜਾਂਦੇ। ਹੁਣ ਹਵਾ ਨੇ ਘੇਰ ਲਏ, ਸਫ਼ਰ ਵੀ ਲੰਮਾ ਹੈ, ਔਖੇ ਹੋਵਾਂਗੇ, ਹੁਣ ਤੇਰੇ ਬਾਬੇ ਕੋਈ ਕਰਨ ਕਿਰਪਾ, ਆਪਾਂ ਸੌਖੇ ਅੱਗੇ ਪਹੁੰਚੀਏ। ਮਾਲਕ ਦੀ ਐਸੀ ਕਿਰਪਾ ਹੋਈ, 2 ਮਿੰਟਾਂ ਵਿੱਚ ਹੀ ਹਵਾ ਦਾ ਰੁਖ ਪਿਛਲੇ ਪਾਸਿਓਂ ਹੋ ਗਿਆ, ਜੋ ਸਾਈਕਲਾਂ ਨੂੰ ਚਲਾਉਣਾ ਸੌਖਾ ਹੋ ਗਿਆ। ਤੇਜ਼ ਹਵਾ ਵਿੱਚ ਸਾਈਕਲ ਤਾਂ ਬਹੁਤ ਹੀ ਤੇਜ਼ ਚੱਲੀ ਜਾਣ। ਗੱਜਣ ਸਿੰਘ ਹੱਸ ਕੇ ਕਹਿੰਦਾ, ਸੰਤਾ ਸਿਆਂ ਬਣ ਗਈ ਗੱਲ। ਇਸ ਤਰ੍ਹਾਂ ਨਹਿਰੇ ਨਹਿਰ ਚੱਲ ਕੇ ਪਿੰਡ ਵਿਧਾਤੇ ਦੇ ਬਰਾਬਰ ਪਹੁੰਚੇ ਤਾਂ ਕਾਫੀ ਹਨੇਰਾ ਹੋ ਗਿਆ। ਤਾਂ ਗੱਜਣ ਸਿੰਘ ਫਿਰ ਕਹਿੰਦਾ, ਸੰਤਾ ਸਿਆਂ ਭਰਾਵਾ, ਹੁਣ ਤਾਂ ਬੱਸ ਹੋ ਗਈ, ਇੱਕ ਤਾਂ ਹਨੇਰਾ ਹੋ ਗਿਆ, ਇੱਕ ਭੁੱਖ ਬੜੀ ਲੱਗੀ ਹੈ। ਹੁਣ ਜੇ ਬਾਬਾ ਜੀ ਕਿਤੋਂ ਚੰਗੀ ਰੋਟੀ ਖਵਾਉਣ ਤਾਂ ਚੰਗੀ ਗੱਲ ਹੈ। ਸੰਤਾ ਸਿੰਘ ਕਹਿੰਦਾ, ਹੁਣ ਆਪਣਾ ਪਿੰਡ ਇੱਥੋਂ ਸਾਰਾ 10-12 ਕਿਲੋਮੀਟਰ ਹੈ, ਹੌਲੀ ਹੌਲੀ ਪਹੁੰਚ ਜਾਵਾਂਗੇ। ਗੱਜਣ ਸਿੰਘ ਕਹਿੰਦਾ, ਭਰਾਵਾ, ਹੁਣ ਤਾਂ ਭੁੱਖਿਆਂ ਨੂੰ ਇਹੀ ਸੈਂਕੜੇ ਮੀਲ ਲੱਗਦਾ ਹੈ, ਹੁਣ ਤਾਂ ਬਾਬੇ ਚੰਗਾ ਗੱਫਾ ਛਕਾਉਣ ਤਾਂ ਹੀ ਪਹੁੰਚ ਸਕਦੇ ਹਾਂ। ਇੱਕ ਸਿੰਘ ਨਾਲ ਦਾ ਕਹਿੰਦਾ, ਇੱਥੇ ਰਾਤ ਨੂੰ ਰੋਟੀ ਕਿੱਥੇ, ਇੱਥੇ ਤਾਂ ਨਹਿਰ ਦਾ ਪਾਣੀ ਹੈ, ਪੀ ਲੈ ਜਿੰਨਾ ਪੀਤਾ ਜਾਂਦਾ ਹੈ। ਤਾਂ ਸੰਤਾ ਸਿੰਘ ਕਹਿੰਦਾ, ਕਿਉਂ ਐਵੇਂ ਬੋਲੀ ਜਾਂਦੇ ਹੋ, ਬਾਬਾ ਜੀ ਜ਼ਰੂਰ ਪ੍ਰਸ਼ਾਦੇ ਦੀ ਕਿਰਪਾ ਕਰਨਗੇ। ਅੱਗੇ ਨੇੜੇ ਹੀ ਪਿੰਡ ਟੱਲੇਵਾਲ ਦਾ ਨਹਿਰ ਤੇ ਗੁਰਦੁਆਰਾ ਹੈ, ਦੇਖਦੇ ਹਾਂ ਸ਼ਾਇਦ ਉੱਥੋਂ ਪ੍ਰਸ਼ਾਦਾ ਮਿਲ ਜਾਵੇ। ਤਾਂ ਫਿਰ ਗੱਜਣ ਸਿੰਘ ਕਹਿੰਦਾ, ਗੁਰਦੁਆਰਾ ਤਾਂ ਹੈ, ਪਰ ਇਸ ਵੇਲੇ ਰਾਤ ਨੂੰ ਪ੍ਰਸ਼ਾਦਾ ਕਿੱਥੇ, ਅੱਜ ਤਾਂ ਕੋਈ ਬਾਬਾ ਜੀ ਹੀ ਕਿਰਪਾ ਕਰਨ ਤਾਂ ਹੀ ਗੱਲ ਬਣ ਸਕਦੀ ਹੈ। ਇਸ ਤਰ੍ਹਾਂ ਗੱਲਾਂ ਕਰਦੇ ਪਿੰਡ ਟੱਲੇਵਾਲ ਨਹਿਰ ਤੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਅੱਗੋਂ ਲਾਂਗਰੀ ਨੇ ਆਵਾਜ਼ ਦਿੱਤੀ, ਆਓ ਭਾਈ ਛੇਤੀ ਆਓ, ਪ੍ਰਸ਼ਾਦਾ ਛਕੋ, ਫਿਰ ਲੰਗਰ ਬੰਦ ਕਰਨਾ ਹੈ। ਤਾਂ ਇਹ ਬੜੇ ਖੁਸ਼ ਹੋ ਕੇ ਲੰਗਰ ਵਿੱਚ ਟਾਟ ਤੇ ਜਾ ਬੈਠੇ। ਆ ਗਏ ਲਾਂਗਰੀ ਪ੍ਰਸ਼ਾਦ ਲੈ ਕੇ, ਇੱਕ ਵਿੱਚ ਖੰਡ ਪਾ ਗਿਆ, ਦੂਜਾ ਮਗਰ ਘਿਓ ਪਾ ਗਿਆ, ਤੀਜਾ ਪਾਸੇ ਦੇ ਥਾਲ ਵਿੱਚ ਖੀਰ ਪਾ ਗਿਆ, ਚੌਥਾ ਆਇਆ ਖੁੱਲ੍ਹਾ ਗੱਫਾ ਦੇਗਾਂ ਦਾ ਪਾ ਗਿਆ। ਭਾਈ ਗੱਜਣ ਸਿੰਘ ਜੀ ਤਾਂ ਬੜੇ ਹੀ ਖੁਸ਼ ਹੋ ਕੇ ਖੰਡ, ਘਿਓ, ਖੀਰ, ਦੇਗ ਖੁੱਲ੍ਹੇ ਗੱਫੇ ਲਾਉਣ ਲੱਗ ਗਏ।
ਇਸ ਤੋਂ ਬਾਅਦ ਦਾਲ ਸਬਜ਼ੀਆਂ ਰੇਤਿਆਂ ਵਾਲੇ ਆ ਗਏ। ਕਈ ਤਰ੍ਹਾਂ ਦੀਆਂ ਦਾਲਾਂ ਅਤੇ ਸਬਜ਼ੀਆਂ ਵਰਤ ਰਹੀਆਂ ਹਨ। ਨਾਲ ਹੀ ਘਿਓ ਵਾਲੇ ਖੁੱਲ੍ਹਾ ਘਿਓ ਪਾਈ ਜਾਂਦੇ ਹਨ। ਇਹ ਸਾਰੇ ਛਕੀ ਜਾਂਦੇ ਹਨ। ਸੰਤਾ ਸਿੰਘ ਗੱਜਣ ਸਿੰਘ ਕੋਲ ਬੈਠਾ ਹੱਸੀ ਜਾਂਦਾ ਹੈ। ਕਹਿੰਦਾ, ਮਾਂ ਦਿਆ ਪੁੱਤਾ, ਮਿਟਾ ਲੈ ਹੁਣ ਭੁੱਖ, ਜੋ ਮਰਜ਼ੀ ਛਕੀ ਚੱਲ। ਗੱਜਣ ਸਿੰਘ ਕਹਿੰਦਾ, ਭਰਾਵਾ, ਹੁਣ ਤਾਂ ਬੱਸ ਹੋ ਗਈ, ਰੱਜ ਗਏ। ਬਾਬਾ ਜੀ ਨੇ ਤਾਂ ਅੱਜ ਸਾਰੀਆਂ ਹੀ ਮੰਗਾਂ ਪੂਰੀਆਂ ਕਰ ਦਿੱਤੀਆਂ। ਜੇ ਅੱਜ ਕੋਈ ਹੋਰ ਵੀ ਮੰਗ ਮੰਗ ਲੈਂਦਾ ਤਾਂ ਉਹ ਵੀ ਪੂਰੀ ਹੋ ਜਾਣੀ ਸੀ। ਇੱਥੋਂ ਪ੍ਰਸ਼ਾਦ ਛਕ ਕੇ ਖੁਸ਼ੀ-ਖੁਸ਼ੀ ਸਾਰੇ ਪਿੰਡ ਮਾਛੀਕੇ ਪਹੁੰਚੇ। ਨਾਨਕਸਰ ਪੁੰਨਿਆ ਲੱਗੀ ਹੈ। ਸੰਗਤਾਂ ਦੂਰੋਂ ਨੇੜਿਓਂ ਪੁੰਨਿਆ ਤੇ ਆ ਰਹੀਆਂ ਹਨ। ਨਾਨਕਸਰ ਪੁੰਨਿਆ ਰਾਤ ਨੂੰ ਲੱਗਦੀ ਹੈ। ਸੋਦਰ ਰਹਿਰਾਸ ਤੋਂ ਉਪਰੰਤ ਨੌਵੇਂ ਪਾਤਸ਼ਾਹ ਦੇ ਸ਼ਲੋਕ ਸ਼ੁਰੂ ਹੋ ਜਾਂਦੇ ਹਨ। ਪਾਠਾਂ ਦੇ ਭੋਗ ਉਪਰੰਤ ਨਾਲ ਹੀ ਕੀਰਤਨ ਸ਼ੁਰੂ ਹੋ ਜਾਂਦਾ ਹੈ। 4 ਵਜੇ ਤੱਕ ਬਾਹਰੋਂ ਆਏ ਰਾਗੀ ਸਿੰਘਾਂ, ਕਥਾਕਾਰ, ਮਹਾਂਪੁਰਖਾਂ ਨੂੰ ਟਾਈਮ ਦਿੱਤਾ ਜਾਂਦਾ ਹੈ। 4 ਵਜੇ ਦੇਗ ਵਰਤਾ ਕੇ ਨਾਲ ਹੀ ਸ੍ਰੀ ਆਸਾ ਜੀ ਦੀ ਵਾਰ ਅਤੇ ਅਖੰਡ ਕੀਰਤਨ ਸ਼ੁਰੂ ਹੋ ਜਾਂਦਾ ਹੈ। ਇਸ ਵਿੱਚ ਕੋਈ ਵੀ ਕਿਸੇ ਪ੍ਰਕਾਰ ਦੀ ਗੱਲਬਾਤ ਵਖਿਆਨ ਨਹੀਂ ਕਰ ਸਕਦਾ। ਨਿਰੋਲ ਗੁਰਬਾਣੀ ਦਾ ਅਖੰਡ ਕੀਰਤਨ ਹੁੰਦਾ ਹੈ। ਸੁਬ੍ਹਾ ਦਿਨ ਚੜ੍ਹਦੇ ਨਾਲ ਦੀਵਾਨ ਦੀ ਸਮਾਪਤੀ ਹੋ ਜਾਂਦੀ ਹੈ। ਰਾਤ ਨੂੰ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕੀਤੇ। ਸਮਾਪਤੀ ਦਾ ਟਾਈਮ ਹੋਣ ਵਾਲਾ ਹੈ। ਬਾਹਰ ਗੇਟ ਕੋਲ ਬੈਠੇ ਮਾਛੀਕਿਆਂ ਵਾਲੇ ਸੰਤਾ ਸਿੰਘ ਨੂੰ ਕਹਿੰਦੇ, ਅੱਜ ਤਾਂ ਤੈਂ ਸਾਨੂੰ ਭੁੱਖੇ ਹੀ ਮਾਰਿਆ। ਇੱਥੇ ਹੀ ਬੈਠੇ ਰਹੇ, ਜੇ ਨੇੜੇ ਬੈਠਦੇ ਦੇਗ ਤਾਂ ਮਿਲ ਜਾਂਦੀ, ਕੁਝ ਭੁੱਖ ਮਿਟ ਜਾਂਦੀ। ਐਡੀ ਦੂਰ ਤਾਂ ਇਕੱਠ ਵਿੱਚ ਦੇਗ ਵੀ ਨਹੀਂ ਪਹੁੰਚਣੀ। ਦੂਜਾ ਕਹਿੰਦਾ, ਸੰਤਾ ਸਿੰਘ ਦੇ ਕੰਮ ਹੀ ਇਹੋ ਜਿਹੇ ਹਨ। ਇਹ ਇਕੱਲੀ ਭਾਵਨਾ ਹੀ ਪੱਲੇ ਬੰਨ੍ਹੀ ਫਿਰਦਾ ਹੈ। ਐਡੀ ਦੂਰ ਦੇਗ ਕਿੱਥੇ ਮਿਲਣੀ ਹੈ। ਸੰਤਾ ਸਿੰਘ ਹੱਸ ਕੇ ਕਹਿੰਦਾ, ਕਿਉਂ ਘਬਰਾਉਂਦੇ ਹੋ, ਮਾਲਕ ਆਪੇ ਕਿਰਪਾ ਕਰੇਗਾ। ਇਸ ਤਰ੍ਹਾਂ ਇਹਨਾਂ ਦੇ ਗੱਲਾਂ ਕਰਦਿਆਂ ਬਾਬਾ ਜੀ ਬਚਨਾਂ ਦੀ ਸਮਾਪਤੀ ਕਰਨ ਲੱਗੇ। ਕਹਿੰਦੇ, ਭਾਈ ਹੁਣ ਦੇਗ ਵਾਲੇ ਛੇਤੀ ਦੇਗ ਵਰਤਾਓ, ਕਿਤੇ ਕੋਈ ਇਉਂ ਨਾ ਕਹੇ ਕਿ ਮੈਨੂੰ ਦੇਗ ਨਹੀਂ ਮਿਲੀ। ਇਕੱਠ ਜ਼ਿਆਦਾ ਹੈ, ਇੱਥੇ ਰੌਲਾ ਵੀ ਨਾ ਪਵੇ। ਸਭ ਤੋਂ ਪਹਿਲਾਂ ਪਿੱਛੋਂ ਮੇਨ ਗੇਟ ਤੋਂ ਦੇਗ ਵਰਤਾਉਣੀ ਸ਼ੁਰੂ ਕਰੋ। ਫਿਰ ਵਰਤਾਉਂਦੇ ਇੱਧਰ ਨੂੰ ਤੁਰੇ ਆਉਣਾ। ਦੇਗ ਦਾ ਵੀ ਖੁੱਲ੍ਹਾ ਗੱਫਾ ਵਰਤਾਉਣਾ ਹੈ। ਗੁਰੂ ਨਾਨਕ ਦੀ ਮਿਹਰ ਹੈ, ਦੇਗ ਖੁੱਲ੍ਹੀ ਆਈ ਹੈ। ਬਾਬਾ ਜੀ ਦਾ ਬਚਨ ਮੰਨ ਕੇ ਸੇਵਾਦਾਰ ਦੇਗ ਦੀਆਂ ਬਾਲਟੀਆਂ ਭਰ ਕੇ ਮੇਨ ਗੇਟ ਕੋਲ ਮਾਛੀਕਿਆਂ ਵਾਲੀ ਸੰਗਤ ਕੋਲ ਜਾ ਕੇ ਕਹਿੰਦੇ, ਲਓ ਬਈ ਗੁਰਮੁਖੋ, ਛੇਤੀ ਕਰੋ, ਦੇਗ ਲਵੋ। ਇਹਨਾਂ ਨੇ ਹੱਥ ਕੀਤੇ, ਤਿੰਨ ਚਾਰ ਬਾਲਟੀਆਂ ਵਾਲਿਆਂ ਨੇ ਥਾਂਓ ਥਾਈਂ ਦੇਗ ਦਾ ਗਹਿਰਾ ਗੱਫਾ ਦੇ ਦਿੱਤਾ। ਸੰਤਾ ਸਿੰਘ ਹੱਸ ਕੇ ਕਹਿੰਦਾ, ਛਕ ਲਓ ਦੇਗ, ਜੇ ਕਹੋ ਤਾਂ ਦੇਗ ਵਾਲਿਆਂ ਨੂੰ ਕਹੀਏ ਹੋਰ ਗੱਫਾ ਦੇ ਜਾਣਗੇ। ਤਾਂ ਸਾਰੇ ਹੀ ਕਹਿੰਦੇ, ਨਾ ਓਏ ਭਰਾਵਾ, ਅਗਲਾ ਹੀ ਗੱਫਾ ਛਕਣਾ ਔਖਾ ਹੈ। ਇਸ ਤਰ੍ਹਾਂ ਦੇਗ ਛਕ ਕੇ ਸਾਰੇ ਹੀ ਖੁਸ਼ ਹੋ ਗਏ ਅਤੇ ਰਸਤੇ ਵਿੱਚ ਸਾਰੇ ਹੀ ਗੱਲਾਂ ਕਰਦੇ ਹਨ।
ਅੱਜ ਤਾਂ ਕਮਾਲ ਹੀ ਹੋ ਗਈ, 5 ਮਿੰਟਾਂ ਵਿੱਚ ਹੀ ਬਾਬਾ ਜੀ ਨੇ ਕਿੱਥੋਂ ਸੇਵਾਦਾਰ ਭੇਜ ਕੇ ਦੇਗ ਦਾ ਗੱਫਾ ਦੇ ਕੇ ਆਪਣੇ ਫੁਰਨੇ ਪੂਰੇ ਕੀਤੇ। ਸੰਤਾ ਸਿੰਘ ਕਹਿੰਦਾ, ਇਹੀ ਤਾਂ ਗੱਲ ਹੈ, ਬਾਬਾ ਜੀ ਬੜੇ ਅੰਤਰਯਾਮੀ ਅਤੇ ਦਿਆਲੂ ਕਿਰਪਾਲੂ ਹਨ, ਜੋ ਹਰ ਇਨਸਾਨ ਨੂੰ ਗੁਰੂ ਨਾਲ ਜੋੜਦੇ ਹਨ ਅਤੇ ਕਿਰਪਾ ਕਰਦੇ ਹੀ ਰਹਿੰਦੇ ਹਨ। ਸਾਖੀ ਸੰਤ ਹਰਚੰਦ ਸਿੰਘ ਜੀ ਦੀ। ਬਾਬਾ ਜੀ ਭਦੌੜ ਸੰਗਤਾਂ ਨੂੰ ਤਾਰ ਰਹੇ ਹਨ। ਥਾਣੇਦਾਰ ਸਰਦਾਰ ਮਨੋਹਰ ਸਿੰਘ ਜੀ ਨੂੰ ਪਤਾ ਲੱਗਿਆ ਕਿ ਬਾਬਾ ਜੀ ਭਦੌੜ ਸੰਗਤਾਂ ਨੂੰ ਤਾਰ ਰਹੇ ਹਨ। ਇਸ ਦੀ ਡਿਊਟੀ ਪਿੰਡ ਲੌਂਗੋਵਾਲ ਥਾਣੇ ਵਿੱਚ ਲੱਗੀ ਹੋਈ ਸੀ। ਇਸ ਨੇ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ, ਜੋ ਭਾਈ ਮਨੀ ਸਿੰਘ ਦੇ ਗੁਰਦੁਆਰੇ ਲੱਗੇ ਸਨ, ਇਹਨਾਂ ਨੂੰ ਕਿਹਾ ਕਿ ਆਪਾਂ ਬਾਬਾ ਜੀ ਕਲੇਰਾਂ ਵਾਲਿਆਂ ਨੂੰ ਭਦੌੜ ਜਾ ਕੇ ਇੱਥੇ ਲਿਆ ਕੇ ਦੀਵਾਨ ਲਵਾ ਲਈਏ। ਸੰਤ ਹਰਚੰਦ ਸਿੰਘ ਜੀ ਕਹਿਣ ਲੱਗੇ, ਥਾਣੇਦਾਰ ਸਾਹਿਬ, ਬੜੀ ਚੰਗੀ ਗੱਲ ਹੈ, ਪਰ ਮੇਰੀ ਤਾਂ ਪੂਰੀ ਵਾਕਫੀਅਤ ਨਹੀਂ, ਮੈਂ ਤੁਹਾਡੇ ਨਾਲ ਚਲਿਆ ਜਾਂਦਾ ਹਾਂ। ਇਹ ਦੋਵੇਂ ਜਾਣੇ ਕੁਝ ਪ੍ਰੇਮੀਆਂ ਨੂੰ ਹੋਰ ਲੈ ਕੇ ਭਦੌੜ ਰਾਤ ਦੇ ਦੀਵਾਨਾਂ ਵਿੱਚ ਪਹੁੰਚੇ। ਬਾਬਾ ਜੀ ਦੀਵਾਨ ਵਿੱਚ ਸਜੇ ਹਨ, ਕੀਰਤਨ ਹੋ ਰਿਹਾ ਹੈ। ਥਾਣੇਦਾਰ ਅਤੇ ਸੰਤ ਹਰਚੰਦ ਸਿੰਘ ਜੀ ਅਤੇ ਹੋਰ ਸਾਰੇ ਦਰਬਾਰ ਵਿੱਚ ਮੱਥਾ ਟੇਕ ਕੇ ਸੰਗਤਾਂ ਵਿੱਚ ਬੈਠ ਗਏ। ਕੀਰਤਨ ਤੋਂ ਬਾਅਦ ਬਾਬਾ ਜੀ ਨੇ ਪਿਆਰੇ ਬਚਨ ਕੀਤੇ। ਸਮਾਪਤੀ ਤੋਂ ਬਾਅਦ ਬਾਬਾ ਜੀ ਜਦੋਂ ਆਪਣੇ ਆਸਣ ਤੇ ਜਾਣ ਲੱਗੇ ਤਾਂ ਥਾਣੇਦਾਰ ਸਾਹਿਬ ਅਤੇ ਸੰਤ ਹਰਚੰਦ ਸਿੰਘ ਜੀ ਰਸਤੇ ਵਿੱਚ ਖੜ੍ਹੇ ਹੋ ਗਏ। ਇਹ ਪਿੰਡ ਲੌਂਗੋਵਾਲ ਤੋਂ ਮਿੱਥ ਕੇ ਆਏ ਸਨ ਕਿ ਆਪਾਂ ਬਾਬਾ ਜੀ ਤੋਂ ਪਰਸੋਂ ਐਤਵਾਰ ਦਾ ਦਿਨ ਲੈਣਾ ਹੈ। ਬੇਨਤੀ ਕਰਨ ਲਈ ਰਸਤੇ ਵਿੱਚ ਖੜ੍ਹੇ ਹੋ ਗਏ। ਜਿਸ ਵੇਲੇ ਬਾਬਾ ਜੀ ਇਹਨਾਂ ਦੇ ਨੇੜੇ ਆਏ ਤਾਂ ਇਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਬਾਬਾ ਜੀ ਕਹਿਣ ਲੱਗੇ, ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਤੋਂ ਆਏ ਹੋ, ਤੁਹਾਨੂੰ ਪਰਸੋਂ ਐਤਵਾਰ ਦਾ ਦਿਨ ਦੇ ਦਿੰਦੇ ਹਾਂ। ਅਸੀਂ 10:30 ਵਜੇ ਦੇ ਕਰੀਬ ਉੱਥੇ ਪਹੁੰਚਾਂਗੇ, ਕੀਰਤਨ ਹੋਵੇਗਾ, ਆਪਣੀ ਤਿਆਰੀ ਕਰ ਲਿਓ, ਸੰਗਤ ਨੂੰ ਦੱਸ ਦੇਣਾ। ਨਾਲ ਹੀ ਸਰਦਾਰ ਮਨੋਹਰ ਸਿੰਘ ਜੀ ਨੂੰ ਖੁਸ਼ ਹੋ ਕੇ ਕਹਿਣ ਲੱਗੇ, ਇਹ ਸਭ ਤੇਰੇ ਕੰਮ ਹੋਣਗੇ, ਇਹਨਾਂ ਦੀ ਸਾਡੇ ਨਾਲ ਵਾਕਫੀਅਤ ਨਹੀਂ ਸੀ, ਪਰ ਤੂੰ ਕਹਿ ਕੇ ਲਿਆਇਆ ਹੋਵੇਂਗਾ। ਸਰਦਾਰ ਸਾਹਿਬ ਖੁਸ਼ ਹੋ ਕੇ ਕਹਿੰਦੇ, ਜੀ ਕੁਝ ਉਪਰਾਲਾ ਤਾਂ ਕਰਨਾ ਹੀ ਪੈਣਾ ਸੀ। ਆਪ ਜੀ ਬਚਨ ਕਰਦੇ ਹੋ, ਗੁਰੂ ਘਰ ਨਾਲ ਜੋੜਨ ਦਾ ਵੱਡਾ ਪੁੰਨ ਲੱਗਦਾ ਹੈ। ਆਪ ਜੀ ਨੂੰ ਪਿੰਡ ਲੌਂਗੋਵਾਲ ਸੰਗਤਾਂ ਉਡੀਕ ਰਹੀਆਂ ਹਨ, ਕਿਰਪਾ ਕਰਕੇ ਚੱਲ ਕੇ ਦਰਸ਼ਨ ਦੇਵੋ। ਬਾਬਾ ਜੀ ਕਹਿਣ ਲੱਗੇ, ਹੋਰ ਕੋਈ ਸਾਡੇ ਕੋਲ ਟਾਈਮ ਨਹੀਂ, ਤੁਹਾਨੂੰ ਦੱਸ ਦਿੱਤਾ ਹੈ, ਐਤਵਾਰ ਦਾ ਟਾਈਮ ਤੁਹਾਨੂੰ ਦਿੱਤਾ। ਇਤਨੇ ਬਚਨ ਕਰਕੇ ਅੱਗੇ ਆਪਣੇ ਆਸਣ ਤੇ ਚਲੇ ਗਏ। ਅਗਲੇ ਦਿਨ ਸਵੇਰੇ ਜਾ ਕੇ ਇਹਨਾਂ ਨੇ ਸਾਰੀ ਸੰਗਤਾਂ ਨੂੰ ਦੱਸ ਦਿੱਤਾ, ਕੱਲ੍ਹ ਐਤਵਾਰ ਨੂੰ 10:30 ਵਜੇ ਗੁਰਦੁਆਰੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਆਉਣਾ ਹੈ, ਸਾਰੀਆਂ ਸੰਗਤਾਂ ਆ ਕੇ ਕਥਾ ਕੀਰਤਨ ਸੁਣ ਕੇ ਲਾਭ ਉਠਾਉਣ।
ਮਿੱਥੇ ਟਾਈਮ ਅਨੁਸਾਰ ਸੰਗਤਾਂ ਨੇ ਬੜੀ ਸ਼ਰਧਾ ਨਾਲ ਤਿਆਰੀ ਕੀਤੀ। ਇਹ ਪਿੰਡ ਇਸ ਇਲਾਕੇ ਵਿੱਚ ਬਹੁਤ ਵੱਡਾ ਹੈ। ਸੰਗਤਾਂ ਦਾ ਬਹੁਤ ਇਕੱਠ ਹੋਇਆ। ਦੂਰ ਤੱਕ ਰਸਤੇ ਦੀ ਸਫਾਈ ਕਰਕੇ, ਪਾਣੀ ਛਿੜਕ ਕੇ ਅਤੇ ਕੰਧਾਂ ਨਾਲ ਕੱਪੜਾ ਲਗਾ ਕੇ ਅਤੇ ਬੈਂਡ ਵਾਜੇ ਵਾਲੇ ਲਿਆ ਕੇ ਪੂਰੀ ਤਿਆਰੀ ਕਰਕੇ ਸੰਗਤਾਂ ਬਾਬਾ ਜੀ ਨੂੰ ਖੜ੍ਹੀਆਂ ਉਡੀਕ ਰਹੀਆਂ ਹਨ। ਇੱਧਰੋਂ ਬਾਬਾ ਜੀ ਹਜ਼ੂਰੀ ਜਥੇ ਸਮੇਤ ਸਹੀ ਟਾਈਮ ਤੇ ਲੌਂਗੋਵਾਲ ਪਹੁੰਚ ਗਏ। ਬਾਬਾ ਜੀ ਉੱਪਰ ਫੁੱਲ ਵਰਸਣ ਲੱਗ ਪਏ ਅਤੇ ਬੈਂਡ ਵਾਜੇ ਵੱਜਣ ਲੱਗ ਪਏ। ਇਸ ਤਰ੍ਹਾਂ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪਹੁੰਚੇ। ਕੀਰਤਨ ਸ਼ੁਰੂ ਹੋਇਆ। ਸੰਗਤਾਂ ਦਾ ਬਹੁਤ ਇਕੱਠ ਹੋਇਆ। ਕੀਰਤਨ ਤੋਂ ਉਪਰੰਤ ਬਾਬਾ ਜੀ ਨੇ ਅੰਮ੍ਰਿਤ ਬਚਨ ਕੀਤੇ। ਬਚਨਾਂ ਵਿੱਚ ਦੱਸਿਆ, ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸਜੋ। ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਅੰਮ੍ਰਿਤ ਪੀਵੇ ਅਮਰ ਸੋ ਹੋਏ। ਅੰਮ੍ਰਿਤ ਵਿੱਚ ਕਿੰਨੀ ਸ਼ਕਤੀ ਹੈ। ਗੁਰੂਆਂ ਨੇ ਚਿੜੀਆਂ ਤੋਂ ਬਾਜ਼ ਤੁੜਾ ਦਿੱਤੇ ਅਤੇ ਭਾਈ ਬਚਿੱਤਰ ਸਿੰਘ ਵਰਗਿਆਂ ਨੂੰ ਹਾਥੀਆਂ ਨਾਲ ਲੜਾ ਦਿੱਤਾ। ਤੁਹਾਡੇ ਇੱਥੇ ਸਾਹਮਣੇ ਮਿਸਾਲ ਹੈ, ਇੱਥੋਂ ਦੇ ਭਾਈ ਮਨੀ ਸਿੰਘ ਜੀ ਨੇ ਅੰਮ੍ਰਿਤ ਛਕ ਕੇ ਕੁਰਬਾਨੀ ਦਿੱਤੀ, ਬੰਦ-ਬੰਦ ਕਟਵਾਏ, ਪਰ ਧਰਮ ਨਹੀਂ ਹਾਰਿਆ। ਐਡੀ ਵੱਡੀ ਕੁਰਬਾਨੀ ਕੀਤੀ। ਤੁਸੀਂ ਵੀ ਗੁਰੂ ਦੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜੋ। ਇਹਨਾਂ ਬਚਨਾਂ ਦਾ ਸੰਗਤ ਦੇ ਮਨ ਤੇ ਗਹਿਰਾ ਅਸਰ ਹੋਇਆ। ਬਹੁਤ ਸਾਰੇ ਪ੍ਰਾਣੀ ਅੰਮ੍ਰਿਤ ਛਕਣ ਲਈ ਤਿਆਰ ਹੋ ਗਏ। ਪੰਜ ਪਿਆਰੇ ਅੰਮ੍ਰਿਤ ਦਾ ਬਾਟਾ ਤਿਆਰ ਕਰਨ ਲੱਗੇ। ਬਾਬਾ ਜੀ ਦੀਵਾਨ ਦੀ ਸਮਾਪਤੀ ਉਪਰੰਤ ਪ੍ਰਸ਼ਾਦਾ ਛਕ ਕੇ ਵਾਪਸ ਆਉਣ ਲੱਗੇ ਤਾਂ ਸੰਗਤਾਂ ਨੇ ਬੈਂਡ ਵਾਜਿਆਂ ਨਾਲ ਬੜਾ ਸਤਿਕਾਰ ਕਰਕੇ ਬਾਬਾ ਜੀ ਨੂੰ ਵਿਦਾਇਗੀ ਦਿੱਤੀ। ਕਾਫੀ ਗਿਣਤੀ ਵਿੱਚ ਸੰਗਤਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰੇ ਵੀ ਵਾਪਸ ਭਦੌੜ ਪਹੁੰਚ ਗਏ। ਸਾਖੀ ਮਰਦਾਨੇ ਕਿਆਂ ਦੀ। ਪਿੰਡ ਭਦੌੜ ਦੇ ਰਹਿਣ ਵਾਲੇ ਮਰਾਸੀ ਨਿੱਕਾ ਅਤੇ ਇਸ ਦਾ ਮੁੰਡਾ ਛਾਂਗਾ, ਇਸ ਤੋਂ ਛੋਟਾ ਮੰਗਾ, ਇੱਕ ਲੜਕੀ। ਇਹ ਮਰਾਸੀਆਂ ਦਾ ਇੱਕ ਗਰੀਬ ਘਰ ਹੈ। ਨਿੱਕੇ ਦੇ ਘਰ ਵਾਲੀ ਮਰਾਸਣ ਕਿਸੇ ਦੇ ਕੱਪੜੇ ਧੋ ਕੇ ਤਿੰਨ ਰੋਟੀਆਂ ਲਿਆਈ। ਪਰਿਵਾਰ ਨੂੰ ਕਹਿੰਦੀ, ਇਤਨਾ ਕੁ ਪ੍ਰਸ਼ਾਦਾ ਮਿਲਿਆ ਹੈ, ਅੱਧਾ ਅੱਧਾ ਵੰਡ ਕੇ ਖਾ ਲਓ। ਛਾਂਗਾ ਮੁੰਡਾ ਅੱਧਾ ਪ੍ਰਸ਼ਾਦਾ ਛਕ ਕੇ ਕਹਿੰਦਾ, ਬੇਬੇ ਭੁੱਖ ਜ਼ਿਆਦਾ ਲੱਗੀ ਹੈ। ਇਸ ਦੀ ਮਾਤਾ ਕਹਿੰਦੀ, ਵੇਖੋ ਇੱਥੇ ਕਲੇਰਾਂ ਵਾਲੇ ਸੰਤ ਆਏ ਹਨ, ਉੱਥੇ ਜਾ ਕੇ ਨਾਲੇ ਤਾਂ ਹਾਜ਼ਰੀ ਲਵਾ ਲਓ, ਨਾਲੇ ਰੱਜ ਕੇ ਰੋਟੀ ਖਾ ਲਓ। ਤਾਂ ਨਿੱਕੇ ਮਰਾਸੀ ਨੇ ਪੁਰਾਣਾ ਜਿਹਾ ਵਾਜਾ ਚੁੱਕ ਲਿਆ ਅਤੇ ਵੱਡੇ ਮੁੰਡੇ ਨੇ ਜੋੜੀ ਚੁੱਕ ਲਈ। 10 ਕੁ ਸਾਲ ਦਾ ਮੁੰਡਾ ਛਾਂਗਾ ਨਾਲ ਤੁਰ ਪਿਆ। ਇਹਨਾਂ ਨੇ ਨਾਨਕਸਰ ਦਰਬਾਰ ਵਿੱਚ ਆ ਮੱਥਾ ਟੇਕਿਆ।
ਅੱਗੇ ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਕੀਰਤਨ ਕਰ ਰਹੇ ਹਨ। ਪਾਤਸ਼ਾਹ ਆਸਣ ਤੇ ਬੈਠੇ ਕੀਰਤਨ ਸੁਣ ਰਹੇ ਹਨ। ਹੈੱਡ ਰਾਗੀ ਭਾਈ ਕੇਹਰ ਸਿੰਘ ਜੀ ਦੇ ਕੀਰਤਨ ਸਮਾਪਤ ਹੋਣ ਤੋਂ ਮਰਦਾਨੇ ਕਿਆਂ ਨੇ ਬੇਨਤੀ ਕੀਤੀ, ਪਰਬਾਂ ਦੀ ਖੈਰ, ਗੁਰੂ ਨਾਨਕ ਦਾ ਦਰਬਾਰ ਭਰੇ ਭੰਡਾਰ, ਸ਼ਹਿਨਸ਼ਾਹ ਹੋ, ਸਾਨੂੰ ਮਰਦਾਨੇ ਕਿਆਂ ਨੂੰ ਵੀ ਟਾਈਮ ਦੇਵੋ। ਬਾਬਾ ਜੀ ਨੇ ਮਿਹਰ ਭਰੀ ਦ੍ਰਿਸ਼ਟੀ ਨਾਲ ਤੱਕਿਆ, ਭਾਈ ਕੇਹਰ ਸਿੰਘ ਜੀ ਨੂੰ ਬਚਨ ਕੀਤਾ, ਮਰਦਾਨੇ ਕਿਆਂ ਨੂੰ ਟਾਈਮ ਦੇਵੋ। ਮਰਦਾਨੇ ਕਿਆਂ ਨੇ ਗਾਉਣਾ ਸ਼ੁਰੂ ਕੀਤਾ। ਨਿੱਕਾ ਵਾਜਾ ਵਜਾਉਂਦਾ ਹੈ, ਇਸ ਦਾ ਵੱਡਾ ਮੁੰਡਾ ਜੋੜੀ ਵਜਾਉਂਦਾ ਹੈ ਅਤੇ ਛੋਟੇ ਮੁੰਡੇ ਛਾਂਗੇ ਨੇ ਤਾੜੀ ਵਜਾ ਕੇ ਗਾਉਣਾ ਸ਼ੁਰੂ ਕੀਤਾ। ਗੁਰੂ ਅਮਰ ਲੋਕ ਚੋਂ ਆਇਆ ਵਿਛੜੇ ਮੇਲਣ ਨੂੰ, ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਐਸੀ ਸੋਹਣੀ ਰਸੀਲੀ ਆਵਾਜ਼ ਕੱਢੀ, ਪਿਆਰੇ ਬਾਬਾ ਜੀ ਅਤੇ ਸੰਗਤ ਸਾਰੇ ਖੁਸ਼ ਹੋ ਗਏ। ਇਹ ਪਹਿਲਾਂ ਥੋੜ੍ਹਾ ਜਿਹਾ ਜਕਦੇ ਦੂਰ ਬੈਠੇ ਸਨ। ਬਾਬਾ ਜੀ ਨੇ ਖੁਸ਼ ਹੋ ਕੇ ਇਸ਼ਾਰਾ ਕੀਤਾ, ਅੱਗੇ ਨੇੜੇ ਆ ਜਾਓ। ਇਹ ਅੱਗੇ ਨੂੰ ਹੋ ਕੇ ਗਾਉਣ ਲੱਗੇ। ਇਤਨਾ ਸੋਹਣਾ ਸਮਾਂ ਬਣਿਆ। ਬਾਬਾ ਜੀ ਨੇ ਖੁਸ਼ ਹੋ ਕੇ ਸੇਵਾਦਾਰ ਨੂੰ ਹੁਕਮ ਕੀਤਾ, ਮਰਦਾਨੇ ਕਿਆਂ ਨੂੰ ਬਿਸਤਰੇ ਲਿਆ ਕੇ ਦੇਵੋ। ਠੰਡ ਹੈ, ਨਾਲੇ ਪਾਉਣ ਵਾਸਤੇ ਬਸਤਰ ਲਿਆਓ ਅਤੇ ਛਕਣ ਵਾਸਤੇ ਮਿਠਾਈ ਦੇ ਡੱਬੇ ਲਿਆ ਕੇ ਦੇਵੋ। ਸੇਵਾਦਾਰ ਨੇ ਹੁਕਮ ਮੰਨ ਕੇ ਬਿਸਤਰੇ, ਮਿਠਾਈ ਦੇ ਡੱਬੇ, ਬਿਸਕੁਟ, ਡਬਲ ਰੋਟੀਆਂ ਲਿਆ ਅੱਗੇ ਧਰੀਆਂ। ਬਾਬਾ ਜੀ ਨੇ ਇਹ ਸਭ ਕੁਝ ਦੇ ਕੇ ਪ੍ਰਸੰਨਤਾ ਦੇ ਕੇ ਤੋਰਿਆ। ਛਾਂਗੇ ਨੇ ਕੱਪੜਿਆਂ ਦੀ ਪੰਡ ਬੰਨ੍ਹ ਕੇ ਚੁੱਕ ਲਈ। ਦੂਸਰੇ ਮੁੰਡੇ ਨੇ ਮਿਠਾਈ ਦੇ ਡੱਬੇ, ਬਿਸਕੁਟ ਅਤੇ ਹੋਰ ਸਮਾਨ ਚੁੱਕ ਲਿਆ। ਇਹਨਾਂ ਦੇ ਪਿਤਾ ਨੇ ਵਾਜਾ ਜੋੜੀ ਚੁੱਕ ਲਿਆ। ਖੁਸ਼ੀ-ਖੁਸ਼ੀ ਘਰ ਪਹੁੰਚੇ। ਅਗਲੇ ਦਿਨ ਦੀਵਾਨ ਦੇ ਟਾਈਮ ਸ਼ਾਮ ਨੂੰ ਫਿਰ ਦੀਵਾਨ ਵਿੱਚ ਬਾਬਾ ਜੀ ਨੂੰ ਆ ਸਿਜਦਾ ਕੀਤਾ। ਇਹਨਾਂ ਨੂੰ ਵੇਖ ਕੇ ਸੰਗਤ ਅਤੇ ਬਾਬਾ ਜੀ ਬੜੇ ਹੀ ਖੁਸ਼ ਹੋਏ। ਹੁਕਮ ਕੀਤਾ, ਆਓ ਮਰਦਾਨੇ ਕਿਉ ਕੁਝ ਸੁਣਾਓ। ਇਹਨਾਂ ਨੇ ਸੱਤ ਬਚਨ ਕਹਿ ਕੇ ਗਾਉਣਾ ਸ਼ੁਰੂ ਕੀਤਾ। ਛਾਂਗੇ ਨੇ ਤਾੜੀ ਮਾਰ ਕੇ ਉੱਚੀ ਆਵਾਜ਼ ਕੱਢ ਕੇ ਗਾਉਣਾ ਸ਼ੁਰੂ ਕੀਤਾ। ਸਤਿਗੁਰੂ ਮੇਰਾ ਜੀ ਕਰਦਾ ਏ, ਤੈਨੂੰ ਸਾਹਮਣੇ ਬਿਠਾ ਕੇ ਤੱਕਦਾ ਰਹਾਂ। ਇਹ ਤਨ ਸਾਰਾ ਅੱਖੀਆਂ ਹੋਵਣ, ਇੱਕ ਖੋਲਾਂ ਇੱਕ ਕੱਜਾਂ। ਸਤਿਗੁਰੂ ਸੋਹਣੇ ਪਿਆਰੇ ਦਾ ਮੈਂ ਦਰਸ਼ਨ ਕਰ ਨਾ ਰੱਜਾਂ। ਰੋਮ ਰੋਮ ਵਿੱਚ ਅੱਖੀਆਂ ਹੋਵਣ, ਮੈਂ ਮੁਹਤਾਜ ਕਿਸੇ ਦੀ ਨਾ ਅੱਖ ਦਾ ਰਹਾਂ। ਸਤਿਗੁਰੂ ਮੇਰਾ ਜੀ ਕਰਦਾ ਏ, ਤੈਨੂੰ ਸਾਹਮਣੇ ਬਿਠਾ ਕੇ ਤੱਕਦਾ ਰਹਾਂ। ਇਸ ਤਰ੍ਹਾਂ ਉੱਚੀ ਉੱਚੀ ਆਵਾਜ਼ ਕੱਢ ਕੇ ਸੋਹਣਾ ਸਮਾਂ ਬਣਾਇਆ। ਸਾਰੀ ਸੰਗਤ ਅਤੇ ਪਿਆਰੇ ਬਾਬਾ ਜੀ ਬਹੁਤ ਹੀ ਪ੍ਰਸੰਨ ਹੋਏ।
ਜੋ ਵੀ ਆਪਣੇ ਮੁਰਸ਼ਦ ਨੂੰ ਸਾਹਮਣੇ ਨਿਸ਼ਾਨਾ ਰੱਖ ਕੇ ਸੱਚੇ ਦਿਲ ਨਾਲ ਗਾਉਂਦਾ, ਉਸ ਤੇ ਬਾਬਾ ਜੀ ਬਹੁਤ ਪ੍ਰਸੰਨ ਹੁੰਦੇ ਸਨ, ਕਿਉਂਕਿ ਬਾਬਾ ਨੰਦ ਸਿੰਘ ਜੀ ਨੇ ਬੜੀ ਉੱਚੀ ਸੁੱਚੀ ਸ਼ਰਧਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਿਆ, ਪੂਜਿਆ ਅਤੇ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਤੇ ਬਾਬਾ ਨੰਦ ਸਿੰਘ ਜੀ ਦੀ ਬਹੁਤ ਹੀ ਪਰਪੱਕ ਭਾਵਨਾ ਰੱਖ ਕੇ ਸੇਵਾ ਕੀਤੀ। ਇਸੇ ਤਰ੍ਹਾਂ ਹੀ ਜਿਹੜਾ ਵੀ ਆਪਣੇ ਮਾਲਕ ਨੂੰ ਮੁੱਖ ਰੱਖ ਕੇ ਕੋਈ ਵੀ ਕੰਮ ਕਰਦਾ, ਉਸ ਤੇ ਬਹੁਤ ਹੀ ਜ਼ਿਆਦਾ ਪ੍ਰਸੰਨ ਹੁੰਦੇ ਸਨ। ਸੋ ਅੱਜ ਫਿਰ ਖੁਸ਼ ਹੋ ਕੇ ਮਰਦਾਨੇ ਕਿਆਂ ਨੂੰ ਪਦਾਰਥ ਦੇ ਕੇ ਖੁਸ਼ ਕੀਤਾ। ਇਹ ਤੀਸਰੇ ਦਿਨ ਸਾਜ਼ ਲੈ ਕੇ ਸ਼ਾਮ ਨੂੰ ਫਿਰ ਦਰਬਾਰ ਵਿੱਚ ਆ ਗਏ। ਇਹਨਾਂ ਨੂੰ ਵੇਖ ਕੇ ਕਈ ਬੰਦੇ ਹੱਸਣ ਲੱਗ ਪਏ ਕਿ ਇਹ ਮਰਾਸੀ ਤਾਂ ਗਿੱਝ ਹੀ ਗਏ, ਕਿਉਂਕਿ ਇਹਨਾਂ ਨੂੰ ਕੱਪੜੇ, ਲੀੜੇ, ਲੱਡੂ, ਜਲੇਬੀਆਂ, ਬਿਸਕੁਟ, ਡਬਲ ਰੋਟੀਆਂ, ਸਾਬਣ, ਤੇਲ, ਹਰੇਕ ਚੀਜ਼ ਖੁੱਲ੍ਹੀ ਮਿਲਦੀ ਹੈ। ਇਸੇ ਕਰਕੇ ਨਿੱਤ ਗੇੜਾ ਮਾਰਨ ਲੱਗ ਪਏ। ਕਈ ਕਹਿੰਦੇ, ਯਾਰ ਰਿੱਧੀ ਸਿੱਧੀ ਗੁਰੂ ਨਾਨਕ ਦੇ ਘਰ ਹੱਥ ਬੰਨ੍ਹੀ ਖੜ੍ਹੀ ਹੈ, ਇਹਨਾਂ ਦਾ ਪਿਆਰ ਤਾਂ ਵੇਖੋ ਕੀ ਸੋਹਣਾ ਗਾਉਂਦੇ ਨੇ। ਸਾਰੀ ਸੰਗਤ ਅਤੇ ਬਾਬਾ ਜੀ ਨੂੰ ਖੁਸ਼ ਕਰ ਦਿੰਦੇ ਹਨ। ਸਭ ਦਾ ਮਨ ਬੰਨ੍ਹ ਕੇ ਰੱਖ ਦਿੰਦੇ ਹਨ। ਮਰਦਾਨੇ ਕੇ ਦੀਵਾਨ ਵਿੱਚ ਪਹੁੰਚੇ ਤਾਂ ਬਾਬਾ ਜੀ ਵੇਖ ਕੇ ਬੜੇ ਹੀ ਖੁਸ਼ ਹੋਏ। ਬਾਬਾ ਜੀ ਨੇ ਮਰਦਾਨੇ ਕਿਆਂ ਨੂੰ ਟਾਈਮ ਦਿੱਤਾ। ਵਾਜਾ ਅਤੇ ਜੋੜੀ ਵੱਜਣ ਲੱਗੀ। ਛਾਂਗੇ ਨੇ ਉੱਚੀ ਰਸੀਲੀ ਆਵਾਜ਼ ਕੱਢ ਕੇ ਗਾਉਣਾ ਸ਼ੁਰੂ ਕੀਤਾ। ਨਾ ਕਰ ਗੁਰੂਆ ਅੜੀਆਂ, ਮੈਂ ਤਾਂ ਪੀਣੀ ਐ, ਮੈਂ ਤਾਂ ਪੀਣੀ ਐ। ਜੇਕਰ ਗੁਰੂਆ ਤੂੰ ਵੀ ਪੂਰਾ, ਮੈਂ ਵੀ ਅੜੀ ਦਾ ਪੂਰਾ। ਦਰ ਤੇਰੇ ਤੇ ਬੈਠਾ ਰਹੂੰਗਾ, ਹੇਠ ਵਿਛਾ ਕੇ ਮੂਰਾ, ਮੈਂ ਤਾਂ ਪੀਣੀ ਐ। ਦਰ ਤੇਰੇ ਦਾ ਮੈਂ ਹਾਂ ਮੰਗਤਾ, ਅੱਜ ਉਲਾਂਭੇ ਲਾ ਦੇ। ਜੇ ਤੇਰੇ ਕੋਲ ਭਾਂਡਾ ਹੈ ਨੀ, ਬੁੱਕਾਂ ਨਾਲ ਪਿਆ ਦੇ, ਮੈਂ ਤਾਂ ਪੀਣੀ ਐ। ਰੱਬ ਕਰਕੇ ਤੇ ਜੇ ਸੌਂ ਜਾਵੇਂ ਠੇਕੇ ਦਾ ਰਖਵਾਲਾ, ਅੰਦਰ ਵੜ ਕੇ ਰੱਜ ਕੇ ਪੀ ਲਾਂ, ਦਿਲ ਦਾ ਕੱਢ ਉਬਾਲਾ, ਮੈਂ ਤਾਂ ਪੀਣੀ ਐ। ਸੱਚੀ ਸ਼ਰਾਬ ਪਿਆ ਦੇ ਮੈਨੂੰ, ਕੀ ਅਖਵਾਉਣਾ ਜ਼ਿਆਦੇ। ਦਿਲ ਮੇਰੇ ਨੂੰ ਰੰਗ ਚਾੜ੍ਹ ਦੇ, ਨਦਰੋਂ ਨਦਰੀ ਪਿਆ ਦੇ, ਮੈਂ ਤਾਂ ਪੀਣੀ ਐ। ਐਸਾ ਸੋਹਣਾ ਸਮਾਂ ਬਣਿਆ, ਸਾਰੀ ਸੰਗਤ ਹੀ ਅਤੇ ਪਿਆਰੇ ਬਾਬਾ ਜੀ ਬੜੇ ਹੀ ਪ੍ਰਸੰਨ ਹੋਏ। ਐਸਾ ਸਮਾਂ ਬਣਿਆ ਜਿਵੇਂ ਹਰ ਇੱਕ ਨੂੰ ਪਿਆਰ ਦਾ ਨਸ਼ਾ ਚੜ੍ਹਿਆ ਹੁੰਦਾ ਹੈ। ਪਿਆਰੇ ਬਾਬਾ ਜੀ ਨੇ ਇਹਨਾਂ ਨੂੰ ਫਲਾਂ ਦੀਆਂ ਟੋਕਰੀਆਂ, ਹੋਰ ਵੀ ਕਈ ਪਦਾਰਥ ਦੇ ਕੇ ਖੁਸ਼ ਕੀਤਾ ਅਤੇ ਆਪ ਅੰਮ੍ਰਿਤ ਬਚਨ ਸ਼ੁਰੂ ਕੀਤੇ। ਮਰਦਾਨੇ ਕੇ ਅਤੇ ਹੋਰ ਸਾਰੀ ਸੰਗਤ ਨੇ ਅੰਮ੍ਰਿਤ ਬਚਨ ਸੁਣਨੇ ਸ਼ੁਰੂ ਕੀਤੇ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ, ਜਿਸ ਸਮਰੱਥ ਸੁਖ ਪਾਈਏ ਸਭ ਤਿਖਾ ਬੁਝਾਈ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਨ ਸ਼ਬਦ ਵਿਚਾਰਾ, ਅੰਮ੍ਰਿਤ ਪੀਵੇ ਅਮਰ ਸੋ ਹੋਈ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤ ਬਚਨ ਕੀਤੇ, ਦੱਸਿਆ ਕਿ ਭਾਈ ਹੋਰ ਝੂਠੇ ਨਸ਼ੇ ਰਾਤ ਨੂੰ ਪੀਤੇ ਤੜਕੇ ਨੂੰ ਲਹਿ ਜਾਂਦੇ ਹਨ। ਸੱਚਾ ਨਸ਼ਾ ਨਾਮ ਦਾ ਹੈ, ਜਿਹੜਾ ਹਰ ਵੇਲੇ ਚੜ੍ਹਿਆ ਰਹਿੰਦਾ ਹੈ, ਕਦੇ ਵੀ ਨਹੀਂ ਉਤਰਦਾ।
ਦੁਰਮਤ ਮਦ ਜੋ ਪੀਵਤੇ ਬਿਖਲੀ ਪਤ ਕਮਲੀ, ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਜਿਹੜੇ ਨਾਮ ਅੰਮ੍ਰਿਤ ਦਾ ਨਸ਼ਾ ਛਕਦੇ ਹਨ, ਉਹ ਸੱਚੇ ਅਮਲੀ ਹਨ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤ ਬਚਨ ਕੀਤੇ ਜੋ ਗੁਰਬਾਣੀ ਦੱਸਦੀ ਹੈ। ਬਾਣੀ ਉਚਰੇ ਸਾਧ ਜਨ ਅਮਿਓ ਚਲੇ ਝਰਨੇ, ਅੰਮ੍ਰਿਤ ਬਚਨ ਸਾਧ ਕੀ ਬਾਣੀ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤ ਬਚਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਬਚਨਾਂ ਤੋਂ ਬਾਅਦ ਭਾਈ ਕੇਹਰ ਸਿੰਘ ਜੀ ਨੂੰ ਇਸ਼ਾਰਾ ਕਰਕੇ ਧਾਰਨਾ ਪੜ੍ਹਾਈ। ਖੰਡੇ ਦਾ ਅੰਮ੍ਰਿਤ ਛਕ ਲੈ ਜੇ ਮਿਲਣਾ ਕਲਗੀਆਂ ਵਾਲੇ ਨੂੰ। ਇਹ ਧਾਰਨਾ ਉੱਚੀ ਸੁਰ ਰੱਖ ਕੇ ਭਾਈ ਕੇਹਰ ਸਿੰਘ ਜੀ ਨੇ ਪੜ੍ਹੀ। ਖੰਡੇ ਦਾ ਅੰਮ੍ਰਿਤ ਛਕ ਲੈ ਜੇ ਮਿਲਣਾ ਕਲਗੀਆਂ ਵਾਲੇ ਨੂੰ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪਾਹਲ ਖੰਡੇ ਧਾਰ ਹੋਏ ਜਨਮ ਸੁਹੇਲਾ। ਇਸ ਤਰ੍ਹਾਂ ਭਾਈ ਕੇਹਰ ਸਿੰਘ ਜੀ ਗੱਜ ਕੇ ਮੂਹਰੇ ਬੋਲ ਰਹੇ ਹਨ, ਪਿੱਛੇ ਸਾਰੀ ਸੰਗਤ ਮਿਲ ਕੇ ਬੋਲ ਰਹੀ ਹੈ। ਬੜਾ ਸੋਹਣਾ ਸਮਾਂ ਬਣਿਆ। ਮਰਦਾਨੇ ਕੇ ਬੈਠੇ ਹੈਰਾਨ ਹੋ ਰਹੇ ਹਨ ਕਿ ਪਹਿਲਾਂ ਤਾਂ ਬਾਬਾ ਜੀ ਨੇ ਅੰਮ੍ਰਿਤ ਬਚਨਾਂ ਨਾਲ ਨਿਹਾਲ ਕਰ ਦਿੱਤਾ, ਹੁਣ ਰਾਗੀ ਨੇ ਵੀ ਕਮਾਲ ਕਰ ਦਿੱਤੀ। ਅਸੀਂ ਤਾਂ ਪੀਣ ਬਾਰੇ ਥੋੜ੍ਹੀਆਂ ਜਿਹੀਆਂ ਤੁਕਬੰਦੀ ਦੀਆਂ ਪੰਕਤੀਆਂ ਪੜ੍ਹੀਆਂ ਸਨ, ਬਾਬਾ ਜੀ ਨੇ ਤਾਂ ਗੁਰਬਾਣੀ ਰਾਹੀਂ ਮੀਂਹ ਵਰਸਾ ਦਿੱਤਾ ਅਤੇ ਰਾਗੀ ਸਿੰਘ ਨੇ ਵੀ ਕਮਾਲ ਕਰ ਦਿੱਤੀ। ਇਸ ਤਰ੍ਹਾਂ ਦੀਵਾਨ ਦੀ ਸਮਾਪਤੀ ਹੋਈ। ਜੋ ਮਰਦਾਨੇ ਕੀ ਗੱਲ ਚੱਲ ਰਹੀ ਹੈ, ਇਹਨਾਂ ਤੇ ਬਾਬਾ ਜੀ ਬਹੁਤ ਹੀ ਪ੍ਰਸੰਨ ਸਨ। ਪਿੱਛੇ ਤੁਸੀਂ ਸੁਣ ਕੇ ਆਏ ਹੋ, ਜਿਹੜੇ ਰੋਟੀ ਤੋਂ ਵੀ ਤੰਗ ਸਨ। ਸਮਾਂ ਪਾ ਕੇ ਇਹਨਾਂ ਨੇ ਫੂਲ ਕੋਲੇ ਸ਼ਹਿਰ ਰਾਮਪੁਰੇ ਜਗ੍ਹਾ ਖਰੀਦ ਕੇ ਕੋਠੀਆਂ ਪਾ ਲਈਆਂ ਅਤੇ ਚੜ੍ਹਨ ਵਾਸਤੇ ਗੱਡੀਆਂ ਲੈ ਲਈਆਂ। ਹਰ ਇੱਕ ਦੱਸਦੇ ਹਨ ਕਿ ਇਹ ਸਾਰੀ ਕਿਰਪਾ ਨਾਨਕਸਰ ਵਾਲੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਹੈ। ਸਾਖੀ ਭਦੌੜ ਦੀ ਚਲਦੀ ਆ ਰਹੀ ਹੈ। ਬਾਬਾ ਜੀ ਭਦੌੜ ਦੇ ਇਲਾਕੇ ਨੂੰ ਤਾਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।